ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਹੁਣੇ ਹੁਣੇ ਇੱਕ ਪੋਸਟ ਪਈ ਆ ਕਿ ਹਰਪਾਲ ਸਿੰਘ ਬਲੇਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਪੇਪਰ ਦਾਖਲ ਕਰਕੇ ਆਇਆ ਹੈ। ਕੋਈ ਸ਼ੱਕ ਨਹੀਂ, ਇਹ ਪਹਿਲੇ ਦਿਨ ਤੋਂ ਅਸੀਂ ਇਹ ਕਿਹਾ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਲਈ ਮੈਦਾਨ ਖਾਲੀ ਨਹੀਂ ਛੱਡਾਂਗੇ, ਕਿਉਂਕਿ ਕਿਤੇ ਸਾਡੇ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਪਾਸ ਹੋਣ ਤੱਕ ਕੋਈ ਇਹ ਨਾ ਸਮਝ ਲੇ ਕਿ ਹੁਣ ਮਾਨ ਦਲ ਵੀ ਵਿੱਚੋਂ ਪਾਸੇ ਹੋ ਗਿਆ ਵਾ ਤੇ ਹੁਣ ਅਸੀਂ ਭਾਊ ਦੇ ਕਾਗਜ਼ ਕਿਤੇ ਰਿਜੈਕਟ ਕਰ ਦਾਂਗੇ। ਇਹ ਅਸੀਂ ਇੱਕ ਦਬਾਅ ਬਣਾਇਆ ਹੈ ਕਿ ਜੇ ਪਾਲ ਸਿੰਘ ਦੇ ਕਾਗਜ਼ਾਂ ਨਾਲ ਛੇੜਛਾੜ ਕਰੋਗੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿਆਰ ਰਹੂਗਾ ਤੇ ਬਾਕੀ ਪਾਰਟੀਆਂ ਵਾਸਤੇ ਮੈਦਾਨ ਖਾਲੀ ਨਹੀਂ ਛੱਡਾਂਗੇ। ਪਰ ਅੱਜ ਮੈਂ ਉਸੇ ਗੱਲ ਤੇ, ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਈ ਫੈਸਲਾ ਲੈਂਦੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਉਹਦੇ ਤੇ ਪੱਕੇ ਰਹਿੰਦੇ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਕੱਲ੍ਹ ਪੜਤਾਲ ਹੈ, ਪੜਤਾਲ ਤੱਕ ਪਾਸ ਹੋ ਜਾਣ, ਠੀਕ ਪਾਏ ਜਾਣ ਤੇ ਅਸੀਂ ਉਸੇ ਵੇਲੇ ਵਿਡਰੋ ਕਰਾਂਗੇ। ਜਿਹੜੀ ਗੱਲ ਕਹੀ ਆ ਉਹਦੇ ਤੇ ਪੂਰੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਤੋਂ ਵੱਧ ਸਤਿਕਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਕੋਈ ਕਰ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਪਹਿਲੇ ਦਿਨ ਤੋਂ ਭਾਊ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ ਤੇ ਉਹਨਾਂ ਨੂੰ ਐਂਡ ਤੱਕ ਚੱਲਾਂਗੇ, ਕਿਉਂਕਿ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਸਾਡਾ ਫੈਸਲਾ ਹੋਇਆ ਹੈ ਕਿ ਅਸੀਂ ਮੈਦਾਨ ਦੇ ਵਿੱਚ ਆਵਾਂਗੇ ਨਹੀਂ, ਉਲਟਾ ਉਹਨਾਂ ਦੀ ਸਪੋਰਟ ਕਰਾਂਗੇ ਔਰ ਦਿਨ ਰਾਤ ਇੱਕ ਕਰਕੇ ਕਰ ਰਹੇ ਹਾਂ। ਤੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਅਸੀਂ ਜਿਹੜੀ ਗੱਲ ਕੀਤੀ ਆ ਉਹਦੇ ਤੇ ਅੱਜ ਵੀ ਪੱਕੇ ਆ। ਸਿਰਫ ਇਸੇ ਕਰਕੇ ਇਹ ਕੁੰਡਾ ਰੱਖਿਆ ਇੱਕ ਰਵਾਇਤੀ ਪਾਰਟੀਆਂ ਦੇ ਉੱਤੇ, ਇੱਕ ਦਿੱਲੀ ਤੇ, ਕਿ ਦਿੱਲੀ ਕਿਤੇ ਇਹ ਨਾ ਸਮਝ ਲੇ ਕਿ ਅਸੀਂ ਮਾਨ ਦਲ ਨੂੰ ਵੀ ਪਾਸੇ ਕਰ ਦਿੱਤਾ ਹੈ ਤੇ ਅਸੀਂ ਹੁਣ ਭਾਊ ਦੇ ਕਾਗਜ਼ਾਂ ਨਾਲ ਛੇੜਛਾੜ ਕਰੀਏ। ਤੇ ਅਸੀਂ ਜੀ ਜਾਨ ਨਾਲ ਆਪਣੇ ਵੱਡੇ ਭਾਊ ਨੂੰ ਜਿਤਾ ਕੇ ਬਾਹਰ ਲਿਆਵਾਂਗੇ ਤੇ ਉਹਦੇ ਨਾਲ ਸਾਥੀ ਜਿਹੜੇ ਆ, ਭਾਈ ਦਲਜੀਤ ਸਿੰਘ ਕਲਸੀ ਸਾਹਿਬ, ਬੁੱਕਣ ਵਾਲਾ ਸਾਹਿਬ, ਰੌਂਕੇ ਸਾਹਿਬ, ਬਸੰਤ ਸਿੰਘ ਜੀ, ਚਾਚਾ ਹਰਜੀਤ ਸਿੰਘ ਜੀ, ਬਾਜੇ ਵਾਲਾ ਸਾਹਿਬ ਪ੍ਰਧਾਨ ਮੰਤਰੀ ਤੇ ਔਜਲਾ ਸਾਹਿਬ ਤੇ ਇੱਥੇ ਹਰਮੇਲ ਸਿੰਘ ਜੋਧੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ, ਉਹਦੇ ਨਾਲ ਗੁਰਪ੍ਰੀਤ ਸਿੰਘ ਸਾਡਾ ਵੀਰ, ਜਿਹੜਾ ਅਸੀਂ ਸਾਰੇ ਜਾਣੇ ਉੱਥੇ 30 ਬੰਦੇ ਇੱਥੇ ਵੀ ਆ, ਜਿੰਨੇ ਵੀ ਸਾਡੇ ਇਹ ਸਿੱਖ ਜਿਹੜੇ ਗਏ, ਕਿਸੇ ਵੱਟ ਬੰਨੇ ਦੀ ਲੜਾਈ ਤੋਂ ਨਹੀਂ ਗਏ। ਇਹ ਗਏ ਆ ਸਾਡੀ ਪੱਗ ਦਾ ਕਰਕੇ, ਸਿੱਖ ਕੌਮ ਦਾ ਕਰਕੇ, ਪੰਜਾਬੀਅਤ ਦਾ ਕਰਕੇ ਤੇ ਜੋ ਸਾਡੀ ਨਸਲਕੁਸ਼ੀ ਹੋ ਰਹੀ ਹੈ ਉਹਨੂੰ ਬਚਾਉਣ ਵਾਸਤੇ। ਤੇ ਇਹ ਸੀਟਾਂ ਹਰਪਾਲ ਸਿੰਘ ਬਲੇਰ ਵਾਸਤੇ ਕਿੱਡੀ ਕੁ ਗੱਲ ਹੈ, ਐਮਪੀ ਐਮਐਲਏ ਦੀ ਸੀਟ। ਅਸੀਂ ਤਾਂ ਆਪਣੇ ਜਾਨ ਵੀ ਵਾਰ ਸਕਦੇ ਹਾਂ ਕੌਮ ਵਾਸਤੋਂ, ਕਿਉਂਕਿ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਫੈਸਲੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲਏ ਆ। ਜਿਸ ਟਾਈਮ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਸਾਹਿਬ ਇਲੈਕਸ਼ਨ ਲੜ ਰਹੇ ਸਨ 19 ਦੇ ਵਿੱਚ, ਤੇ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕੈਂਡੀਡੇਟ ਨਹੀਂ ਸੀ ਦਿੱਤਾ। ਬੇਸ਼ੱਕ ਭਾਵੇਂ ਸੁਖਪਾਲ ਸਿੰਘ ਖਹਿਰੇ ਨੇ ਮਾਨ ਸਾਹਿਬ ਦੇ ਅਗਾੜੀ ਕੈਂਡੀਡੇਟ ਸੰਗਰੂਰ ਤੋਂ ਖੜ੍ਹਾ ਕਰਤਾ ਸੀ, ਜੱਸੀ ਜਸਰਾਲ, ਪਰ ਸਿਮਰਨਜੀਤ ਸਿੰਘ ਮਾਨ ਨੇ ਹੋਸ਼ਾ ਹੋ ਕੇ ਉਹਨਾਂ ਦੇ ਅਗਾੜੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਬਹੁਤ ਵੱਡੀ ਹੈ। ਤੇ ਅੱਜ ਵੀ ਉਹਨਾਂ ਨੇ ਇਸੇ ਕਰਕੇ ਕਿ ਸਾਡੇ ਬੱਚੇ, ਸਾਡੇ ਨੌਜਵਾਨ ਬਾਹਰ ਆਉਣ, ਤੇ ਉਹਨਾਂ ਨੇ ਮੈਦਾਨ ਉਹਨਾਂ ਵਾਸਤੇ ਖਾਲੀ ਰੱਖਿਆ ਹੈ, ਨਾ ਕਿ ਰਵਾਇਤੀ ਪਾਰਟੀਆਂ ਵਾਸਤੇ। ਸੋ ਮੇਰੀ ਉਹਨਾਂ ਲੋਕਾਂ ਨੂੰ ਅਪੀਲ ਹੈ ਜਿਹੜੇ ਇੱਕਦਮ ਇਹਨਾਂ ਚੀਜ਼ਾਂ ਦਾ ਇਸ਼ੂ ਬਣਾਉਂਦੇ ਆ, ਉਹ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ ਤੇ ਸਾਡੀ ਸਪੋਰਟ ਕਰਨ, ਕਿਉਂਕਿ ਇਹ ਕੌਮ ਦੀ ਗੱਲ ਹੈ, ਪੰਥ ਦੀ ਗੱਲ ਹੈ ਤੇ ਆਪਾਂ ਉਹ ਸਾਰੇ ਵੀਰਾਂ ਨੂੰ ਬਾਹਰ ਲੈ ਕੇ ਆਈਏ। ਤੁਸੀਂ ਬੜਾ ਚਿਰ ਵਜ਼ੀਰੀਆਂ ਹੰਢਾਈਆਂ, ਹੁਣ ਥੋੜ੍ਹਾ ਜਿਹਾ ਸਾਹ ਲੈ ਲਓ ਤੇ ਆਓ ਆਪਾਂ ਨਵੇਂ ਚਿਹਰਿਆਂ ਨੂੰ ਮੌਕਾ ਦਈਏ। ਤੇ ਇਹ ਮੇਰੀਆਂ ਬੇਨਤੀਆਂ ਹੈ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਹਾਂ ਕਿ ਜਿਹੜੀ ਕੌਮ ਸਾਡੀ ਹੈ ਨਿਰੋਲ, ਜਿਹੜੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ, ਉਹ ਹੁਣ ਹਮੇਸ਼ਾ ਹੀ ਕੌਮ ਬਣੀ ਰਵੇ, ਆਪਣਾ ਧੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੜਾ ਬਣਾਵੇ ਤੇ ਫਿਰ ਅਸੀਂ ਆਪਣੇ ਗੁਰਧਾਮਾਂ ਦੀ ਸੇਵਾ, ਆਪਣੇ ਪੰਜਾਬ ਦੀ ਸੇਵਾ ਆਪ ਕਰ ਸਕਦੇ ਹਾਂ। ਤੇ ਜਿਹੜਾ ਕੋਈ ਬੰਦਾ ਇਸ ਪੋਸਟ ਨੂੰ, ਇਸ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕਰਦਾ ਹੈ, ਉਹ ਥੋੜ੍ਹੇ ਇੱਕ ਅੱਧੇ ਦਿਨ ਦਾ ਸਬਰ ਕਰਨ, ਭਾਈ ਸਾਹਿਬ ਦੇ ਕਾਗਜ਼ ਪਾਸ ਹੋ ਜਾਂਦੇ ਆ। ਤੇ ਇਹੋ ਹੀ ਗੱਲ ਪਹਿਲੇ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਹੀ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਸਤੇ ਮੈਦਾਨ ਖਾਲੀ ਛੱਡਿਆ ਹੈ ਤੇ ਉਹਨਾਂ ਦੇ ਕਾਗਜ਼ ਪਾਸ ਹੁੰਦਿਆਂ ਹੀ ਵਿਡਰਾਅ ਕਰਾਂਗੇ ਤੇ ਕਰਾਂਗੇ। ਇਹ ਮੇਰੀਆਂ ਬੇਨਤੀਆਂ ਹੈ, ਇਸ ਗੱਲ ਨੂੰ ਕੋਈ ਵੀ ਇਸ਼ੂ ਨਾ ਬਣਾਵੇ। ਮੇਰੇ ਸਤਿਕਾਰਯੋਗ ਵੀਰ ਸਾਰੇ ਪੰਥ ਦਾ ਭਲਾ ਚਾਹੁੰਦੇ, ਪੰਜਾਬ ਦਾ ਭਲਾ ਚਾਹੁੰਦੇ ਆ। ਮੈਂ ਸਾਰਿਆਂ ਦਾ ਸਤਿਕਾਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਕੇ ਆਉਣਾ ਭਰਾ।